ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਨੂੰ ਲੈ ਕੇ ਨਵੇਂ ਜਿਹੜੇ ਫਰਮਾਨ ਜਾਰੀ ਹੋਏ ਨੇ, ਉਸ ਦੇ ਬਾਬਤ ਅਸੀਂ ਚੁਗਾਵਾਂ ਸਾਹਿਬ ਨੂੰ ਬੇਨਤੀ ਕੀਤੀ ਕਿ ਚੁਗਾਵਾਂ ਸਾਹਿਬ, ਜਾ ਕੇ ਤੇ ਆਓ DMV ਦੇ ਵਿੱਚ ਕਿ ਹੋ ਕੀ ਰਿਹਾ ਹੈਗਾ ਉੱਥੇ, ਕੀ ਕੁਝ ਸਵਾਲ ਨੇ ਤੁਹਾਡੇ, ਜਿਹੜੇ ਟਰੱਕਾਂ ਵਾਲੇ ਵੀਰ ਨੇ ਉਹਨਾਂ ਦੇ ਸਵਾਲਾਂ ਦੇ ਜਵਾਬ ਲੈ ਕੇ ਤੇ ਆਓ, ਉਹ ਕਹਿੰਦੇ ਕੀ ਹੈਗੇ ਨੇ। ਚੁਗਾਵਾਂ ਸਾਹਿਬ ਗਏ ਸੀ DMV ਦੇ ਵਿੱਚ ਤੇ ਕੀ ਕੁਝ ਸਵਾਲ ਉਹਨਾਂ ਨੇ ਕੀਤੇ ਤੇ ਕੀ ਕੁਝ ਉਹਨਾਂ ਨੇ ਕਿਹਾ ਹੈਗਾ, ਪੁੱਛਦੇ ਹਾਂ ਚੁਗਾਵਾਂ ਸਾਹਿਬ ਦੀ ਜ਼ੁਬਾਨੀ। ਚੁਗਾਵਾਂ ਸਾਹਿਬ, ਦੱਸੋ ਸਾਡੇ ਦਰਸ਼ਕਾਂ ਨੂੰ ਕੀ ਕੁਝ ਨਿਕਲ ਕੇ ਸਾਹਮਣੇ ਆਇਆ ਹੈਗਾ ਜੀ।
ਦੇਖੋ ਜੀ, ਜੇ ਗੱਲ ਕਰੀਏ ਤੇ ਇਸ ਟਾਈਮ ਜਿਹੜਾ CDL ਨੂੰ ਲੈ ਕੇ ਅਮਰੀਕਾ ਵਿੱਚ ਪੂਰੀ ਹਾਹਾਕਾਰ ਮੱਚੀ ਪਈ ਹੋਈ ਹੈ। ਚਾਹੇ ਤੁਸੀਂ ਟਰੱਕਿੰਗ ਕੰਪਨੀਆਂ ਨੂੰ ਫੋਨ ਕਰ ਲਓ, ਇੰਸ਼ੋਰੈਂਸ ਕੰਪਨੀਆਂ ਨੂੰ ਫੋਨ ਕਰ ਲਓ, ਜਿਹੜੇ ਤੁਹਾਡੇ ਲਾਇਸੈਂਸ ਪਲੇਟਾਂ, ਇਫਟਾ ਭਰਦੇ ਆ, ਟੈਕਸ ਭਰਦੇ ਆ, ਹਰ ਇੱਕ ਬੰਦੇ ਨੂੰ ਤੁਸੀਂ ਫੋਨ ਕਰ ਲਓ ਤੇ ਜਿਹੜੀ ਗੱਲ ਇਹ ਹੈ ਕਿ CDL ਨੂੰ ਲੈ ਕੇ ਪੂਰਾ ਹੰਗਾਮਾ ਜਿਹੜਾ ਉਹ ਮੱਚਿਆ ਪਿਆ ਹੈ, ਕਿਉਂਕਿ ਇਹ ਕਾਨੂੰਨ ਜਿਹੜਾ ਆ ਇਹ ਰਾਤੋਂ ਰਾਤ ਜਿਹੜਾ ਆ ਲਾਗੂ ਕੀਤਾ ਗਿਆ, ਇਹਦੇ ਵਾਸਤੇ ਕੋਈ ਟਾਈਮ ਬਾਉਂਡ ਨਹੀਂ ਕੀਤਾ ਗਿਆ। ਅੱਜ ਮੈਂ ਇੱਕ ਆਪਣੇ ਨੇੜੇ ਦੇ DMV ਵਿੱਚ ਵਿਜ਼ਿਟ ਕੀਤਾ ਤਾਂ ਮੈਂ ਦੇਖਿਆ ਕਿ ਪਹਿਲੀ ਗੱਲ ਤਾਂ ਸਾਰੀਆਂ ਕੁਰਸੀਆਂ ਹੀ ਖਾਲੀ ਉੱਥੇ ਪਈਆਂ, ਕੋਈ ਰੌਣਕ ਨਹੀਂ, ਕੋਈ ਜਿਹੜੀ ਪਾਰਕਿੰਗ ਲਾਟ ਹੈ ਉਹ ਵੀ ਆਲਮੋਸਟ ਜਿਹੜੀ ਹੈ ਖਾਲੀ ਪਈ ਸੀ। ਨਹੀਂ ਤਾਂ ਮੋਸਟਲੀ ਕਈ ਵਾਰੀ ਜੇ ਤੁਸੀਂ ਲਾਸਟ ਮਿੰਟ ਤੇ ਵੀ DMV ਜਾਂਦੇ ਆ ਤਾਂ ਉੱਥੇ ਬੜੇ ਲੋਕ ਜਿਹੜੇ ਆ ਹਜੇ ਬੈਠੇ ਹੁੰਦੇ ਆ, ਇੰਤਜ਼ਾਰ ਕਰਦੇ ਹੁੰਦੇ ਆ ਆਪਣੀ ਵਾਰੀ ਦੀ। ਪਰ ਸੱਚੀ ਦੱਸੀਏ ਤੇ DMV ਜਿਹੜੇ ਆ ਉਹ ਇਸ ਟਾਈਮ ਜਿਹੜੇ ਆ ਉੱਥੇ ਰੌਣਕ ਹੈ ਨਹੀਂ, ਕਿਉਂਕਿ CDL ਲੈਣ ਵਾਲਿਆਂ ਦੇ ਕੋਈ ਤਾਂ ਰਿਟਨ ਟੈਸਟ ਦੇਣ ਜਾ ਰਿਹਾ, ਕੋਈ ਆਪਣਾ ਕਹਿ ਲਓ ਕਿ ਮੈਡੀਕਲ ਜਮ੍ਹਾਂ ਕਰਾਉਣ ਜਾਂਦਾ ਸੀ, ਕੋਈ ਆਪਣਾ CDL ਕਿਸੇ ਦਾ ਐਕਸਪਾਇਰ ਹੋਣ ਵਾਲਾ ਆ ਉਹਦੇ ਬਾਬਤ ਜਾ ਰਿਹਾ, ਕੋਈ ਕਿਸੇ ਨੇ ਆਪਣਾ CDL ਦਾ ਕੋਈ ਲਾਇਸੈਂਸ ਦਾ ਕੋਈ ਐਡਰੈਸ ਚੇਂਜ ਕਰਨਾ, ਕੁਛ ਕਰਨਾ, ਮਤਲਬ ਕੋਈ ਨਾ ਕੋਈ ਜਾ ਹੀ ਰਿਹਾ ਸੀਗਾ ਤੇ ਉੱਥੇ ਰੌਣਕ ਜਿਹੜੀ ਉਹ ਬਣੀ ਰਹਿੰਦੀ ਸੀ। ਪਰ ਜਦੋਂ ਮੈਂ ਜਾ ਕੇ ਉੱਥੇ ਇੱਕ ਦੋ EMPLOYEE ਨਾਲ ਗੱਲਬਾਤ ਕੀਤੀ, ਪਰ ਉਹਨਾਂ ਨੇ ਸਿੱਧੇ ਤੌਰ ਤੇ ਤਾਂ ਇਹ ਗੱਲ ਨਹੀਂ ਕਹੀ ਕਿ ਅਸੀਂ ਤੁਹਾਨੂੰ ਜਾਣਕਾਰੀ ਦੇ ਸਕਦੇ ਹਾਂ, ਪਰ ਉਹਨਾਂ ਨੇ ਕਿਹਾ ਵੀ ਹਾਂ, ਇਸ ਟਾਈਮ ਜਿਹੜਾ CDL ਨੂੰ ਲੈ ਕੇ ਇੰਨੀ ਜ਼ਿਆਦਾ ਸਖਤਾਈ ਕੀਤੀ ਗਈ ਹੈ ਗਵਰਨਮੈਂਟ ਵੱਲੋਂ ਕਿ ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਜਿਸ ਬੰਦੇ ਦਾ ਵੀ CDL ਜਿਹੜਾ ਆ ਵਰਕ ਪਰਮਿਟ ਹੋਲਡਰ ਦਾ ਹੈਗਾ ਉਸ ਨੂੰ ਰਿਵੋਕ ਕੀਤਾ ਜਾਵੇ, ਚਾਹੇ ਉਹ ਕਿਸੇ ਬਹਾਨੇ ਵੀ ਕੀਤਾ ਜਾਵੇ। ਜੇ ਤਾਂ ਕੋਈ ਆਪਣਾ DMV ਦੇ ਵਿੱਚ ਮੈਡੀਕਲ ਜਮ੍ਹਾਂ ਕਰਾਉਣ ਆਉਂਦਾ ਆ ਤੇ ਤਾਂ ਉਹਦੇ ਹੱਥ ਜਿਹੜਾ ਆ ਕਹਿ ਲਓ ਕਿ ਰੈਗੂਲਰ ਲਾਇਸੈਂਸ ਜਿਹੜਾ ਕਾਰ ਦਾ ਲਾਇਸੈਂਸ ਫੜਾ ਦਿਓ ਤੇ ਉਹਦਾ CDL ਜਮ੍ਹਾਂ ਕਰਾ ਲਓ। ਜੇ ਕੋਈ ਬੰਦਾ ਆਪਣਾ CDL ਜਿਹੜਾ ਆ ਉਹ ਰੀਨਿਊ ਕਰਾਉਣ ਆਉਂਦਾ ਆ ਜਾਂ ਕੋਈ ਉਹਦੇ ਵਿੱਚ ਐਡ ਕਰਾਉਣ ਆਉਂਦਾ ਤਾਂ ਵੀ ਉਹਦੇ ਡਾਕੂਮੈਂਟ ਚੈੱਕ ਕਰੋ। ਜੇ ਉਹਦੇ ਕੋਲ ਡੋਮਿਸਾਈਲ ਡਾਕੂਮੈਂਟ ਨਹੀਂ ਹੈਗੇ ਤਾਂ ਫਿਰ ਉਸ ਦੇ ਕੋਲੋਂ ਉਹਦਾ CDL ਲੈ ਕੇ ਤਾਂ ਉਹਨੂੰ ਆਪਸ਼ਨ ਦੇ ਦਿਓ ਕਿ ਹੁਣ ਤੈਨੂੰ ਜਿਹੜਾ ਆ ਕਾਰ ਦਾ ਲਾਇਸੈਂਸ ਦੇ ਦਿੱਤਾ ਜਾਵੇਗਾ, ਪਰ ਤੂੰ ਕਮਰਸ਼ੀਅਲ ਲਾਇਸੈਂਸ ਨਹੀਂ ਰੱਖ ਸਕਦਾ।
ਸੋ ਇਹ ਪੂਰੀ ਪੁਖਤਾ ਜਾਣਕਾਰੀ ਹੈ ਕਿ ਹੁਣ DMV ਦੇ ਵਿੱਚ ਇਸ ਟਾਈਮ ਜਿਹੜੇ ਉਹ ਨਵਾਂ ਕਾਨੂੰਨ ਹੈ ਜਿਹੜਾ ਟਰਾਂਸਪੋਰਟ ਮੰਤਰੀ ਨੇ ਲਿਆਂਦਾ ਹੈਗਾ ਆ ਕਿ ਕੋਈ ਵੀ ਬੰਦਾ ਜਿਹੜਾ ਆ ਨਾਨ ਡੋਮਿਸਾਈਲ ਡਾਕੂਮੈਂਟ ਵਾਲਾ ਉਹ CDL ਨਹੀਂ ਰੱਖ ਸਕਦਾ। ਉਸ ਦਾ ਕਿਸੇ ਵੀ ਆਨੇ ਬਹਾਨੇ ਜਿਹਦੇ ਕੋਲ CDL ਹੈ ਉਹਦਾ ਰਿਵੋਕ ਕੀਤਾ ਜਾਵੇ, ਜਮ੍ਹਾਂ ਕੀਤਾ ਜਾਵੇ। ਜੇ ਕੋਈ ਨਵਾਂ ਲੈਣ ਆ ਰਿਹਾ ਉਹਨੂੰ ਤਾਂ ਬਿਲਕੁਲ ਸਾਫ਼ ਨਾ ਕਰ ਦਿੱਤੀ ਜਾਵੇ ਕਿ ਕਿਸੇ ਨੂੰ ਵੀ ਨਵਾਂ CDL ਦਿੱਤਾ ਹੀ ਨਾ ਜਾਵੇ। ਹੁਣ ਜੇ ਗੱਲ ਕਰੀਏ ਝੰਡ ਸਾਹਿਬ ਆਪਾਂ ਕਿ ਜਿਸ ਹਿਸਾਬ ਦੇ ਨਾਲ ਇਹ ਕਾਨੂੰਨ ਜਿਹੜਾ ਆ ਕੋਈ ਟਾਈਮ ਬਾਉਂਡ ਨਹੀਂ ਕੀਤਾ ਗਿਆ ਕਿ ਤੁਸੀਂ 1 ਮਹੀਨੇ ਵਿੱਚ, 2 ਮਹੀਨੇ 'ਚ, 3 ਮਹੀਨੇ 'ਚ ਜਾਂ ਸਾਲ ਦੇ ਵਿੱਚ ਇਸ ਨੂੰ ਲਾਗੂ ਕਰਨਾ। ਇਹ ਤਾਂ ਰਾਤੋਂ ਰਾਤ ਠਾਹ ਸੋਟਾ ਮਾਰਿਆ ਗਿਆ CDL ਦੇ ਉੱਤੇ, ਕਿਉਂਕਿ ਪਤਾ ਨਹੀਂ CDL ਦੇ ਉੱਤੇ ਕਿੰਨੀ ਕੁ ਇਹਨਾਂ ਦੀ ਗਹਿਰੀ ਅੱਖ ਸੀ ਕਿ ਇਹ ਲੋਕ ਪਤਾ ਨਹੀਂ ਕਿੰਨੇ ਕੁ ਡਾਲਰ ਕਮਾਈ ਜਾ ਰਹੇ ਆ, ਕਿੰਨਾ ਕੁ ਕੰਮ ਕਰੀ ਜਾ ਰਹੇ ਆ। ਤੇ ਇਹ ਗੱਲ ਕਰ ਲਓ ਕਿ ਇਸ ਟਾਈਮ ਨਾਨ ਇਮੀਗ੍ਰੈਂਟਸ ਦੇ ਉੱਤੇ ਜਿਹੜਾ ਇਹ CDL ਦਾ ਜਿਹੜਾ ਇਸ ਟਾਈਮ ਇਹਨਾਂ ਨੇ ਠਾਹ ਸੋਟਾ ਮਾਰਿਆ, ਜਿਹੜੀ ਇਹਨਾਂ ਨੇ ਕਾਨੂੰਨ ਦੀ ਤਲਵਾਰ ਜਿਹੜੀ ਹੈ ਉਹ ਲਿਆ ਕੇ ਲਟਕਾ ਦਿੱਤੀ ਹੈ, ਉਹਦੇ ਨਾਲ ਇਹ ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਖੜੀਆਂ ਹੋਣ ਵਾਲੀਆਂ। ਜੇ ਆਪਾਂ ਗੱਲ ਕਰੀਏ ਕਿ CDL ਦਾ ਕਾਨੂੰਨ ਜਿਹੜਾ ਆ ਉਹ ਲਾਗੂ ਹੋ ਗਿਆ, ਇਹਦੇ ਵਿੱਚ ਕੋਈ ਰਾਏ ਨਹੀਂ ਹੈਗੀ ਕਿ ਜਿਨ੍ਹਾਂ ਦੇ ਕੋਲ CDL ਚਾਹੇ ਐਕਟਿਵ ਨੇ, ਯਾਨੀ ਕਿ ਅਜੇ ਅਨਐਕਸਪਾਇਰਡ ਨੇ, ਕਿਸੇ ਦਾ ਸਾਲ ਦਾ, 2 ਸਾਲ ਦਾ, 6 ਮਹੀਨੇ ਦਾ, ਕਿਸੇ ਦਾ ਹਜੇ ਨਵਾਂ ਹੀ ਆਇਆ 5-5 ਸਾਲ ਦਾ। ਸੋ ਇਹ ਜਿਹੜੇ ਇਸ ਕਾਨੂੰਨ ਦੇ ਦਾਇਰੇ ਵਿੱਚ ਚਾਹੇ ਉਹ ਸਟੇਟ ਕੋਈ ਵੀ ਹੋਵੇ, ਇਹਨਾਂ ਨੇ ਜਿਹੜੇ ਹੈ ਉਹ ਅਲਟੀਮੇਟਲੀ ਜੋ ਇਹਨਾਂ ਨੇ ਉਹ ਰੀਵੋਕ ਕਰਨੇ ਹੀ ਕਰਨੇ ਆ, ਖਤਮ ਕਰਨੇ ਹੀ ਕਰਨੇ ਆ। ਪਰ ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਜੇ ਇਹ CDL ਜਿਹੜੇ ਕੈਂਸਲ ਹੋ ਜਾਣਗੇ, ਡਰਾਈਵਰ ਜਿਹੜੇ ਆ ਉਹ ਘਰਾਂ 'ਚ ਬਹਿ ਜਾਣਗੇ, ਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਜਦੋਂ ਡਰਾਈਵਰ ਲੇ ਆਫ ਹੋਣੇ ਆ, ਯਾਨੀ ਕਿ ਉਹਨਾਂ ਨੇ ਕੰਮ ਛੱਡ ਕੇ ਘਰ ਬਹਿਣਾ ਹੈ, ਤੇ ਉਹਨਾਂ ਦੀ ਜਗ੍ਹਾ ਤੇ ਟਰੱਕ ਚਲਾਊਗਾ ਕੌਣ? ਮੈਂ ਸਵਾਲ ਕੀਤਾ ਕਿ ਮੈਨੂੰ ਇੱਕ ਸਵਾਲ ਤੁਸੀਂ ਜੇ ਉਹਦਾ ਜਵਾਬ ਦੇ ਸਕਦੇ ਹੋ, ਤੇ ਮੈਂ ਕਿਹਾ ਜੀ ਇੰਨੇ ਜਿਹੜੇ ਬੰਦੇ ਆ ਤੁਸੀਂ ਜਿਹੜੇ ਆ ਉਹਨਾਂ ਦੇ ਲਾਇਸੈਂਸ ਕੈਂਸਲ ਕਰ ਦੋਗੇ, ਤਾਂ ਇੰਨੀਆਂ ਜਿਹੜੀਆਂ ਕੰਪਨੀਆਂ ਦੇ ਜਿਹੜੇ ਕਈਆਂ ਕੰਪਨੀਆਂ ਦੇ 100, 200 ਤੋਂ ਲੈ ਕੇ ਹਜ਼ਾਰ ਹਜ਼ਾਰ ਟਰੱਕ ਹੈ, ਤੇ ਜੇ ਉਹਦੇ ਵਿੱਚ ਮੰਨ ਲਓ 20-25%, 30% ਵੀ ਵਰਕ ਪਰਮਿਟ ਵਾਲੇ ਡਰਾਈਵਰ ਹੈਗੇ ਆ, ਤੇ ਉਹ ਡਰਾਈਵਰਾਂ ਦਾ ਜਿਹੜਾ ਆ ਕੋਟਾ ਕੌਣ ਪੂਰਾ ਕਰੂਗਾ, ਕੌਣ ਡਰਾਈਵ ਕਰੂਗਾ? ਤੇ ਉਹ ਬੀਬੀ ਨੇ ਇਹ ਗੱਲ ਮੈਨੂੰ ਬਿਲਕੁਲ ਕਹਿ ਲਓ ਕਿ ਸਾਫ਼ ਲਫ਼ਜ਼ਾਂ ਵਿੱਚ ਕਹੀ ਕਿ ਇਹ ਹਾਹਾਕਾਰ ਮੱਚਣ ਵਾਲੀ ਹੈ। ਹੁਣ ਇਹ ਜਿਹੜਾ ਟਾਈਮ ਸਿਰ ਤੇ ਆ ਰਿਹਾ, ਕਿਉਂਕਿ ਜਦੋਂ ਤੁਸੀਂ ਦੇਖੋ ਹਜ਼ਾਰਾਂ ਲੱਖਾਂ ਦੇ ਹਿਸਾਬ ਦੇ ਨਾਲ CDL cancel ਕਰੋਗੇ, ਲੋਕ ਘਰਾਂ 'ਚ ਬਹਿ ਜਾਣਗੇ ਤੇ ਜਿਹੜੇ ਡਰਾਈਵਰ ਕੰਮ ਕਰ ਰਹੇ ਸੀ ਉਹਨਾਂ ਦੀ ਜਗ੍ਹਾ ਤੇ ਟਰੱਕ ਚਲਾਊਗਾ ਕੌਣ? ਮੇਰੇ ਇੱਕ ਸਵਾਲ ਪੁੱਛਣ ਤੇ ਕਿ ਜਦੋਂ ਇੱਥੇ DMV ਦੇ ਵਿੱਚ ਅੱਜ ਰੌਣਕ ਨਹੀਂ ਤੇ ਇੱਥੇ ਲਾਇਸੈਂਸ ਲੈਣ ਕੌਣ ਆਉਂਦਾ ਸੀ, ਉਹਨੇ ਬੜੇ ਹੱਸ ਕੇ ਜਿਹਦੇ ਲਹਿਜੇ ਦੇ ਵਿੱਚ ਕਿਹਾ ਕਿ ਅਸਲ ਵਿੱਚ ਜੇ ਅੰਦਰ ਦੀ ਗੱਲ ਦੱਸੀਏ ਨਾ ਕਿ CDL ਇੱਥੇ ਲੈਣ ਆਉਂਦੇ ਸੀਗੇ ਯੂਕਰੇਨੀਅਨ, ਇੱਥੇ ਆਉਂਦੇ ਸੀਗੇ ਇੰਡੀਅਨ, ਏਸ਼ੀਅਨ, ਚਾਈਨੀਜ਼, ਮੈਕਸੀਕਨਸ। ਤੇ ਉਹਨੇ ਇੱਕ ਦਬੀ ਜਿਹੀ ਆਵਾਜ਼ ਦੇ ਵਿੱਚ ਇਹ ਵੀ ਕਿਹਾ ਕਿ ਗੋਰੇ ਤਾਂ ਇੱਥੇ ਕਦੀ CDL ਲੈਣ ਹੀ ਨਹੀਂ ਆਏ।
<laughs>
ਆਹ ਬਾਈ ਜੀ ਜਿਹੜੀ ਗੱਲ ਉਹਨੇ ਕਹੀ ਨਾ, ਇਹ ਮੈਨੂੰ ਬਹੁਤ ਠਣਕੀ ਗੱਲ ਵੀ ਹਾਂ ਇਹ ਤੇ ਗੱਲ ਸਹੀ ਹੈ ਵੀ CDL ਲੈਂਦੇ ਕੌਣ ਨੇ?
ਹਾਂ ਹੂੰ
ਜਿਹੜੇ ਲੋਕ ਹਾਰਡ ਵਰਕ ਕਰਨਾ ਚਾਹੁੰਦੇ ਆ, ਜਿਹੜੇ ਲੋਕ ਰਾਤਾਂ ਝਾਕ ਝਾਕ ਕੇ ਰੋਡਾਂ ਤੇ ਰਹਿਣਾ ਚਾਹੁੰਦੇ ਆ।
ਯਾ
ਤੁਸੀਂ ਗੋਰੇ ਲੋਕ ਵੇਖੇ ਹੋਣਗੇ, ਜੇ ਤੇ ਪਹਿਲੀ ਗੱਲ ਤੇ ਉਹ ਜੇ ਡਰਾਈਵ ਕਰਦੇ ਆ ਤਾਂ ਉਹਨਾਂ ਨੇ ਟਰੱਕ ਸ਼ਿੰਗਾਰ ਕੇ ਰੱਖੇ ਹੋਏ ਆ ਤੇ ਬਾਈ ਜੀ 7-8 ਘੰਟੇ 12-10 ਘੰਟੇ ਟਰੱਕ ਚਲਾ ਕੇ ਤੇ ਟਰੱਕ ਆਪਣਾ ਖਿਲਾਰ ਦਿੰਦੇ ਆ। ਉਸ ਤੋਂ ਬਾਅਦ ਫਿਰ 8-10 ਘੰਟੇ 12 ਘੰਟੇ ਆਫ ਡਿਊਟੀ ਪਾ ਕੇ ਫਿਰ ਆਰਾਮ ਨਾਲ ਚੱਲਦੇ ਆ। ਨਿਊਯਾਰਕ ਨੂੰ ਵੀ ਲੋਡ ਲੈ ਕੇ ਜਾਣਾ ਹੋਵੇ ਨਾ, 2-2 ਹਫ਼ਤਿਆਂ ਵਿੱਚ ਇੱਕ ਲੋਡ ਪਹੁੰਚਾਉਂਦੇ ਆ। ਤੇ ਫਿਰ ਗੱਲ ਕਰੀਏ, ਕਹਿੰਦੇ ਵੀ ਜੇ ਇੱਥੇ CDL ਜਿਹੜਾ ਆ ਜਦੋਂ ਲੈਣ ਹੀ ਵਰਕ ਪਰਮਿਟ ਵਾਲੇ ਆਉਂਦੇ ਸੀ ਤੇ ਫਿਰ ਜੇ ਉਹਨਾਂ ਦਾ ਹੀ ਬੰਦ ਕਰ ਦਿਓਗੇ ਤੇ ਫਿਰ CDL ਲੈਣਾ ਕਿਹਨੇ ਆ?
ਹੂੰ
ਹੁਣ ਟਰੱਕ ਲਾਇਸੈਂਸ ਵਾਸਤੇ ਜੇ 90% ਗਿਣਤੀ ਜਿਹੜੀ ਹੈ ਉਹ ਵਰਕ ਪਰਮਿਟ ਵਾਲਿਆਂ ਦੀ ਹੈ, ਵਰਕ ਆਥੋਰਾਈਜੇਸ਼ਨ ਵਾਲਿਆਂ ਦੀ ਹੈ, ਜਿਹੜੇ CDL ਲੈਣ ਆਉਂਦੇ ਸੀ। ਤੇ ਫਿਰ ਜਿਹੜੇ ਇੱਥੇ ਦੇ ਮੂਲ ਨਿਵਾਸੀ ਨੇ, ਗੋਰੇ ਆ ਜਾਂ ਕਾਲੇ ਆ, ਤੇ ਉਹ ਤੇ ਕਹਿੰਦੇ ਵਾਈਟ ਪੀਪਲ ਤਾਂ ਆਉਂਦੇ ਹੀ ਨਹੀਂ, ਉਹ ਤਾਂ CDL ਲੈਂਦੇ ਹੀ ਨਹੀਂ। ਉਹ ਤਾਂ ਬਾਈ ਜੀ ਵੱਡੇ ਵੱਡੇ ਉਹਨਾਂ ਦੇ ਕੋਲ ਮੋਬਾਈਲ ਹਾਊਸ ਹੁੰਦੇ ਨੇ, ਉਹ ਉਹਨਾਂ ਟਰੱਕ ਦੇ ਪਿੱਛੇ ਪਾਏ ਹੁੰਦੇ ਨੇ, ਇੱਕ ਸਟੇਟ ਤੋਂ ਦੂਜੀ ਸਟੇਟ ਤੇ ਘੁੰਮਦੇ ਨੇ ਉਹ ਤਾਂ।
ਹੂੰ ਤਾਂ ਚੌਹਾਨ ਸਾਹਿਬ, ਤੁਸੀਂ ਬੀਬੀ ਨੂੰ ਪੁੱਛਿਆ ਕਿ ਜਿਹੜੇ ਇਹ ਕਹਿ ਰਹੇ ਨੇ ਕਿ ਰਿਵੋਕ ਕਰਨੇ ਨੇ, ਉਹਦੇ ਵਾਸਤੇ ਲੈਟਰ ਲੂਟਰਾਂ, ਜੇ ਪੁੱਛਿਆ ਤਾਂ ਸਾਡੇ ਦਰਸ਼ਕਾਂ ਨੂੰ ਝਾਤ ਪਵਾਓ ਇਹਦੇ ਬਾਰੇ।
ਬਿਲਕੁਲ ਜੀ, ਉਹਨਾਂ ਨੇ ਸਖਤ ਹਦਾਇਤ ਕੀਤੀ ਹੈ ਕਿ ਜਿਹੜੇ ਵੀ CDL ਹੈਗੇ ਨੇ ਜਾਂ ਨਵੇਂ ਇਸ਼ੂ ਕੀਤੇ ਨੇ ਉਹਨਾਂ ਨੂੰ ਤਾਂ ਕੈਂਸਲ ਕਰ ਦਿਓ।
ਅੱਛਾ।
ਨੰਬਰ 2 ਤੇ ਜਿਨ੍ਹਾਂ ਕੋਲ ਹੈ ਨੇ ਉਹਨਾਂ ਨੂੰ ਚਾਹੇ ਉਹ ਲਾਇਸੈਂਸ ਰੀਨਿਊ ਕਰਾਉਣ ਦੇ ਬਹਾਨੇ ਆਉਂਦੇ ਆ, ਚਾਹੇ ਉਹ ਆਪਣਾ ਮੈਡੀਕਲ ਜਮ੍ਹਾਂ ਕਰਾਉਣ ਆਉਂਦੇ ਆ, ਤੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਸੱਦਿਆ ਜਾਵੇ ਤੇ ਉਹਨਾਂ ਦੇ CDL ਜਿਹੜੇ ਵਾਪਸ ਲੈ ਕੇ ਉਹਨਾਂ ਨੂੰ ਕਾਰ ਦਾ ਲਾਇਸੈਂਸ ਦਿੱਤਾ ਜਾਵੇ। ਮੈਂ ਇੱਕ ਹੋਰ ਗਾਂਹ ਦੀ ਗੱਲ ਦੱਸਣ ਲੱਗਿਆ ਤੁਹਾਨੂੰ ਕਿ ਜਦੋਂ ਆਪਾਂ ਇੱਥੇ ਗੱਲ ਕਰਦੇ ਪਏ ਹਾਂ ਕਿ ਹੁਣ CDL ਜਿਹੜੇ ਆ ਇਹਨਾਂ ਨੇ ਕੈਂਸਲ ਕਰ ਦੇਣੇ ਆ, ਤੇ ਡਰਾਈਵਰ ਜਿਹੜੇ ਆ ਉਹ ਲੱਭਣੇ ਨਹੀਂ ਹੈ। ਤੇ ਬਾਈ ਜੀ, ਜਿਹੜਾ ਆਪਾਂ ਖਾਣਾ ਪੀਣਾ ਖਾਂਦੇ ਆ ਸਟੋਰਾਂ ਤੇ ਹੈ, ਉਹ ਡਿਲੀਵਰ ਕੌਣ ਕਰੂਗਾ?
ਹੂੰ।
ਲੋਡ ਤੁਹਾਡੇ ਕੌਣ ਪਹੁੰਚਾਊਗਾ? ਤੁਹਾਡੇ ਜਿਹੜੇ ਵੱਡੇ ਵੱਡੇ ਡਿਪਾਰਟਮੈਂਟ ਸਟੋਰ ਨੇ, ਕਾਸਕੋ ਹੈ, ਚਾਹੇ ਵਾਲਮਾਰਟ ਹੈ, ਸੈਮ ਕਲੱਬ ਹੈ, ਜਾਂ ਇਦਾਂ ਕਹਿ ਲਓ ਕਿ ਸੇਫਵੇ ਹੈ, ਜਾਂ ਹੋਰ ਵੱਡੀਆਂ ਵੱਡੀਆਂ ਫਰਮਾਂ ਨੇ ਜਿਨ੍ਹਾਂ ਦੇ ਵੇਅਰ ਹਾਊਸ ਨੇ ਜਾਂ ਪ੍ਰੋਡਿਊਸ ਨੇ, ਉਹ ਤੁਹਾਡਾ ਡਰਾਈਵ ਕੌਣ ਕਰੂਗਾ?
ਜੀ।
ਦੇਖੋ, ਇੰਨੇ ਲੋਕ ਤੁਸੀਂ, ਠੀਕ ਹੈ, ਜੇ ਤੁਸੀਂ ਕਾਨੂੰਨ ਲਿਆਉਣਾ ਹੀ ਹੈ ਤੇ ਉਹਦਾ ਕੋਈ ਟਾਈਮ ਬਾਉਂਡ ਕਰੋ। ਤੁਸੀਂ ਰਾਤੋਂ ਰਾਤ ਸਾਰਾ ਕੁਝ ਬੰਦ ਕਰਨਾ ਚਾਹੁੰਦੇ ਆ, ਇਹ ਤਾਂ ਕੋਈ ਸਿਆਣਪ ਵਾਲੀ ਗੱਲ ਲੱਗਦੀ ਨਹੀਂ, ਕਿਉਂਕਿ ਹੁਣ ਮੈਨੂੰ ਨਹੀਂ ਲੱਗਦਾ ਡਰਾਈਵਰਾਂ ਨੂੰ ਹੜਤਾਲ ਕਰਨ ਦੀ ਲੋੜ ਹੈ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕੋਈ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਲੋੜ ਹੈ। ਇਹ ਤਾਂ ਇਹਨਾਂ ਨੇ ਆਪਣੇ ਟਰੈਪ ਵਿੱਚ ਆਪੇ ਫਸ ਜਾਣਾ, ਕਿਉਂਕਿ ਵੱਡੀ ਗਿਣਤੀ ਵਿੱਚ ਜਦੋਂ ਡਰਾਈਵਰ ਲੇ ਆਫ ਹੋ ਗਏ, ਰੋਡਾਂ ਤੋਂ ਉਤਰ ਗਏ, ਉਹ ਟਰੱਕਾਂ ਤੋਂ ਥੱਲੇ ਆ ਗਏ, ਆਪਣੇ ਘਰਾਂ ਵਿੱਚ ਆ ਗਏ, ਤੇ ਉਹਨਾਂ ਦੇ ਹਿੱਸੇ ਟਰੱਕ ਚਲਾਊਗਾ ਕੌਣ? ਜਿਹੜੇ ਗ੍ਰੀਨ ਕਾਰਡ ਹੋਲਡਰ ਜਾਂ ਇਦਾਂ ਕਹਿ ਲਓ ਕਿ ਸਿਟੀਜ਼ਨ ਜਿਹੜੇ ਹੈਗੇ ਆ, ਮੋਸਟਲੀ ਤੇ ਬੰਦਿਆਂ ਦੇ ਕੋਲ ਆਪਣੇ ਲਾਇਸੈਂਸ ਨੇ, ਆਪਣੇ ਸੌਰੀ ਟਰੱਕ ਨੇ, ਤੇ ਉਹ ਆਪ ਆਪਣੇ ਵਹੀਕਲ ਚਲਾਉਂਦੇ ਆ। ਤੇ ਜਦੋਂ ਉਹਨਾਂ ਨੂੰ ਕਿਸੇ ਵਾਸਤੇ ਡਰਾਈਵਿੰਗ ਕਰਨੀ ਪਈ ਬਾਈ ਜੀ, ਉਹ ਫਿਰ 40-45 ਸੈਂਟ ਤੇ ਥੋੜੀ ਡਰਾਈਵ ਕਰਨਗੇ।
ਹੂੰ।
ਮੈਂ ਤਾਂ ਇੱਕ ਦੋ ਐਡਾਂ ਦੇਖ ਰਿਹਾ ਸੀ ਆਪਣੇ ਟਰੱਕ ਕੰਪਨੀਆਂ ਦੀਆਂ, ਉਹਨਾਂ ਨੇ ਐਡ ਪਾਈ ਹੋਈ ਹੈ ਕਿ ਬਾਈ ਜੀ ਸਾਨੂੰ ਡਰਾਈਵਰ ਚਾਹੀਦੇ ਆ, ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ, ਤੇ ਪੇ ਕਿੰਨੇ ਕਰਾਂਗੇ? 60 ਤੋਂ 70 ਸੈਂਟ। ਜੇ ਹੁਣੇ 60-70 ਸੈਂਟ ਤੇ ਆ ਗਏ ਆ ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਜਿੱਦਣ ਇਹ ਜਿਹੜਾ ਲੱਖ 1.5 ਲੱਖ ਬੰਦਾ ਜਿੱਦਣ ਘਰ ਬਹਿ ਗਿਆ, ਤੇ ਇਸ ਬਹੁਤ ਵੱਡੀ ਜਿਹੜੀ ਇਸ ਟਾਈਮ ਕਹਿ ਲਓ ਕਿ ਚੇਂਜ ਆਉਣ ਵਾਲੀ ਹੈ।
ਹੂੰ।
ਅਜੇ ਡਿਜ਼ਾਸਟਰ ਤਾਂ ਸ਼ੁਰੂ ਹੋਣਾ ਆ।
ਹੂੰ।
ਹਜੇ ਅਸੀਂ ਤਾਂ ਕਹਿ ਰਹੇ ਆ ਨਾ ਕਿ ਤੁਸੀਂ, ਕਈ ਲੋਕੀ ਕਹਿ ਰਹੇ ਆ ਕਿ ਸਟ੍ਰਾਈਕ ਕਰ ਦੇਣੀ ਟਰੱਕਾਂ ਵਾਲਿਆਂ ਨੂੰ, ਆਹ ਕਰ ਦੇਣਾ ਚਾਹੀਦਾ। ਕੁਛ ਨਹੀਂ ਕਰਨ ਦੀ ਲੋੜ ਟਰੱਕਾਂ ਵਾਲਿਆਂ ਨੂੰ ਬਾਈ ਜੀ, ਘਰ ਬਹਿ ਜਾਓ। ਜਦੋਂ ਤੁਸੀਂ ਘਰ ਬਹਿ ਗਏ ਨਾ, ਤੇ ਇਹ ਜਿਹੜੇ ਝੋਟੇ ਆ, ਇਹ ਹੱਕਣੇ ਕਿਹਨੇ ਆ, ਇਹ ਲੈ ਕੇ ਕਿਹਨੇ ਜਾਣੇ ਆ?
ਹੂੰ।
ਕਿਉਂਕਿ ਇੰਨੇ ਤੁਸੀਂ ਵੇਖੋ 100 150 ਹਜ਼ਾਰ ਬੰਦਾ ਘਰ ਬਹਿ ਜੇ, 2000 ਬੰਦਾ ਘਰ ਬਹਿ ਜੇ ਤੇ ਸਰ ਜਾਂਦਾ। ਜਦੋਂ ਗਿਣਤੀ ਲੱਖਾਂ ਵਿੱਚ ਆ ਜਾਂਦੀ ਹੈ ਨਾ, ਤੇ ਫੇਰ ਰਾਤੋਂ ਰਾਤ ਉਹਨਾਂ ਦੀ ਪੂਰਤੀ ਕਰਨੀ ਬੜੀ ਔਖੀ ਹੈ। ਮਹਿੰਗਾਈ ਹੋਣੀ ਹੈ ਜੀ, ਸਟੋਰਾਂ ਤੋਂ ਸਮਾਨ ਖਤਮ ਹੋ ਜਾਣਾ ਆ, ਖਾਣ ਪੀਣ ਦੀਆਂ ਵਸਤੂਆਂ ਇੰਨੀਆਂ ਮਹਿੰਗੀਆਂ ਹੋ ਜਾਣੀਆਂ ਕਿ ਤੁਹਾਡੇ ਬਜਟ ਤੋਂ ਬਾਹਰ ਹੋ ਜਾਣੀਆਂ। ਇੱਥੋਂ ਦੇ ਲੋਕਾਂ ਨੂੰ ਆਪਣੇ ਆਪ ਹੀ ਘਰਾਂ ਤੋਂ ਬਾਹਰ ਨਿਕਲ ਕੇ ਕਹਿਣਾ ਪੈਣਾ ਗਵਰਨਮੈਂਟ ਨੂੰ ਕਿ ਇਸ ਕਾਨੂੰਨ ਦੇ ਵਿੱਚ ਚੇਂਜਸ ਲੈ ਕੇ ਆਓ। ਹੁਣ ਅਗਲੀ ਗੱਲ ਕਰਦੇ ਹਾਂ, ਅੱਜ ਕਾਨੂੰਨ ਤਾਂ ਬਣਾ ਲਿਆ, ਲਾਇਸੈਂਸ ਕੈਂਸਲ ਕਰਤੇ, ਰੀਵੋਕ ਕਰ ਦਿੱਤੇ। ਫਿਰ ਮੇਰਾ ਇੱਕ ਸਵਾਲ ਪੁੱਛਣ ਤੇ ਕਿ ਜੇ ਕੱਲ੍ਹ ਨੂੰ ਇਹ ਕਾਨੂੰਨ ਚੇਂਜ ਹੋ ਜਾਂਦਾ ਹੈ ਤੇ ਕੀ ਤੁਸੀਂ ਫੋਨ ਕਰਕੇ ਜਾਂ ਈਮੇਲ ਕਰਕੇ ਜਾਂ ਮੇਲ ਪਾ ਕੇ ਉਹਨਾਂ ਲੋਕਾਂ ਨੂੰ ਕਹੋਗੇ ਵੀ ਆ ਜਾਓ, ਤੁਹਾਨੂੰ ਵਾਪਸ CDL ਦੇ ਦਿੰਦੇ ਆ? ਕਹਿੰਦੇ ਨਹੀਂ। ਕਹਿੰਦੇ ਫਿਰ ਕਾਨੂੰਨ ਫਾਲੋ ਹੋਊਗਾ, ਫਿਰ ਦੁਬਾਰਾ ਸਕੂਲ ਜਾਓ, ਸਰਟੀਫਿਕੇਟ ਲਵੋ, ਜਾਂ ਨਹੀਂ ਵੀ ਸਕੂਲ ਜਾਂਦੇ ਦੁਬਾਰਾ ਆਣ ਕੇ ਰਿਟਨ ਟੈਸਟ ਦਿਓ, ਫਿਰ ਰੋਡ ਟੈਸਟ ਦਿਓ, ਫਿਰ ਫੀਸਾਂ ਭਰੋ ਤੇ ਫਿਰ ਲਾਇਸੈਂਸ ਲਵੋ। ਇਹ ਕਿੰਨਾ ਕੰਮ ਦੁਬਾਰਾ ਫੇਰ ਕਰਨਾ ਪਊਗਾ। ਮੇਰਾ ਖਿਆਲ ਹੈ ਕਿ ਇਹ ਕਾਨੂੰਨ ਲਿਆਉਣ ਤੋਂ ਪਹਿਲਾਂ ਇੱਕ ਵਾਰੀ ਵੀ ਸੋਚਿਆ ਨਹੀਂ ਗਿਆ। ਇਹ ਕਾਨੂੰਨ ਤਾਂ ਲਿਆਂਦਾ ਗਿਆ ਆ ਕਿ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ, ਪਰ ਕਈ ਵਾਰੀ ਕਹਿੰਦੇ ਆ ਵੀ ਇਹ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈ ਸਕਦੀਆਂ।
ਕਾਲੀ
ਮੇਰਾ ਖਿਆਲ ਚਲੋ ਬਾਕੀ ਜੋ ਇਮੀਗ੍ਰੇਸ਼ਨ ਦਾ ਗਵਰਨਮੈਂਟ ਜੋ ਵੀ ਕੰਮ ਕਰ ਰਹੀ ਹੈ ਨਾ ਕਿ ਹਾਂ ਜੀ ਜਿਹੜੇ ਕ੍ਰਿਮੀਨਲ ਲੋਕ ਉਹਨਾਂ ਨੂੰ ਫੜੋ, ਡਿਪੋਰਟ ਕਰੋ, ਇਹ ਕਰੋ, ਉਹ ਕਰੋ, ਪਰ ਜਿਹੜਾ CDL ਦੇ ਉੱਪਰ ਇਹ ਜਿਹੜਾ ਕਾਨੂੰਨ ਇਹ ਜਲਦਬਾਜ਼ੀ ਵਿੱਚ ਲਿਆਂਦਾ ਗਿਆ ਕਾਨੂੰਨ ਹੈ, ਕਾਹਲੀ ਵਿੱਚ ਲਿਆਂਦਾ ਗਿਆ ਕਾਨੂੰਨ ਹੈ, ਤੇ ਇਹਨੂੰ ਰਾਤੋਂ ਰਾਤ ਲਾਗੂ ਕਰਨ ਦਾ ਫੈਸਲਾ ਹੋਰ ਵੀ ਗਲਤ ਹੈ, ਕਿਉਂਕਿ ਤੁਸੀਂ ਇੱਕ ਚੀਜ਼ ਨੂੰ ਜਿਹੜਾ ਹੈਗਾ ਰਾਤੋਂ ਰਾਤ ਖਤਮ ਕਰਕੇ ਤੇ ਉਸ ਦੇ ਜਿੰਨੇ ਵੀ ਕੰਪਲਾਈਂਸ ਨੇ, ਜਿਹੜੇ ਲੋਕ CDL ਲੈ ਕੇ ਡਰਾਈਵ ਕਰ ਰਹੇ ਆ, ਉਹਨਾਂ ਦੀ ਜਗ੍ਹਾ ਤੇ ਦੂਸਰੇ ਬੰਦੇ ਭਰਤੀ ਕਰਕੇ ਉਸ ਕੰਮ ਨੂੰ ਕਿੱਦਾਂ ਚਲਾਉਣਾ, ਇਹ ਕਿਸੇ ਨੇ ਸੋਚਿਆ ਜਾਂ ਕੰਪਨੀਆਂ ਨੇ ਸੋਚਿਆ ਜਾਂ ਗਵਰਨਮੈਂਟ ਜਿਹੜੇ ਇਸ ਲੌਬਿੰਗ ਨੇ ਜਿਹੜਾ ਇਹ ਕਾਨੂੰਨ ਲੈ ਕੇ ਆਂਦਾ, ਕਿ ਉਹਨਾਂ ਨੇ ਵੱਡੀਆਂ ਵੱਡੀਆਂ ਕੰਪਨੀਆਂ ਦੀ ਰਾਏ ਲਈ ਹੈ ਕਿ ਹਾਂ ਜੀ ਜੇ ਅਸੀਂ ਕੱਲ੍ਹ ਨੂੰ ਇਹ ਕੁਝ ਕਰ ਦਿੰਦੇ ਹਾਂ, ਕੀ ਤੁਸੀਂ ਸਾਡੇ ਨਾਲ ਹੋ, ਕੀ ਤੁਸੀਂ ਇਸ ਚੀਜ਼ ਵਾਸਤੇ ਰੈਡੀ ਹੋ?
ਜੀ ਚੁਗਾਵਾਂ ਸਾਹਿਬ, ਇਹ ਸਾਰੀਆਂ ਚੀਜ਼ਾਂ ਤਾਂ ਦੇਖੋ ਵੱਡੇ ਪੱਧਰ ਤੇ ਆਪਾਂ ਵੱਖ-ਵੱਖ ਵੀਡੀਓ ਕਰਕੇ ਦੱਸ ਹੀ ਰਹੇ ਹਾਂ ਕਿ ਇੰਪੈਕਟ ਕੀ ਪੈਣਾ ਹੈਗਾ, ਕਿਸ ਤਰੀਕੇ ਦੇ ਨਾਲ ਇਹ ਪ੍ਰਭਾਵ ਪੈਣੇ ਹੈਗੇ ਆ। ਮੈਨੂੰ ਇੱਕ ਚੀਜ਼ ਦੱਸੋ ਕਿ ਤੁਸੀਂ ਸਵਾਲ ਜਿਹੜੀ ਉੱਥੇ ਲੇਡੀ ਸੀਗੀ, ਜਿਹੜੀ ਬੀਬੀ ਸੀਗੀ, ਕੀਤਾ ਪੁੱਛਿਆ ਉਹਨੂੰ ਕਿ ਜਿਹੜਾ ਜੇ ਕੋਈ ਮੈਡੀਕਲ ਕਿਸੇ ਦਾ ਐਕਸਪਾਇਰ ਹੋ ਗਿਆ, ਮੈਡੀਕਲ ਉਹਨੇ ਜਮ੍ਹਾਂ ਕਰਾਉਣਾ ਹੈ, ਕੀ ਉਹਦਾ ਕਰ ਰਹੇ ਨੇ ਜਾਂ ਨਹੀਂ ਕਰ ਰਹੇ ਹੈਗੇ?
ਬਿਲਕੁਲ ਜੀ, ਇਹ ਤਾਂ ਸਾਫ਼ ਲਫ਼ਜ਼ਾਂ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਜਿਹੜਾ ਵੀ ਬੰਦਾ ਆਪਣਾ ਮੈਡੀਕਲ ਜਮ੍ਹਾਂ ਕਰਾਉਣ ਆਉਂਦਾ, ਉਸ ਨੂੰ ਪਹਿਲਾਂ ਉਹਦੇ ਡਾਕੂਮੈਂਟ ਪੁੱਛੇ ਜਾਂਦੇ ਆ।
ਅੱਛਾ।
ਜੇ ਉਹਦੇ ਕੋਲ ਡੋਮਿਸਾਈਲ ਕੰਪਲਾਈਂਸ ਨਹੀਂ ਹੈਗੀ, ਮਤਲਬ ਕਿ ਉਹਦੇ ਕੋਲ ਗ੍ਰੀਨ ਕਾਰਡ ਜਾਂ ਸਿਟੀਜ਼ਨ ਨਹੀਂ ਹੈ, ਸਿਰਫ ਵਰਕ ਪਰਮਿਟ ਹੈ, ਤਾਂ ਫੇਰ ਕਹਿੰਦੇ ਉਸ ਨੂੰ ਅਗਲਾ ਉਹਦਾ ਇਹ ਗੱਲ ਕਹੀ ਜਾਂਦੀ ਹੈ ਕਿ ਤੇਰਾ ਜਿਹੜਾ CDL ਹੈ ਅਸੀਂ ਕੈਂਸਲ ਕਰ ਰਹੇ ਹਾਂ, ਆਪਣਾ ਜਿਹੜਾ ਲਾਇਸੈਂਸ ਹੈ ਸਾਨੂੰ ਦੇ ਦੇ, ਤੇ ਇਹਦੇ ਬਦਲੇ ਆਹ ਜਿਹੜੇ ਡਾਕੂਮੈਂਟ ਹੈ ਇਹ ਸਾਈਨ ਕਰ ਦੇ ਤੇ ਤੈਨੂੰ ਅਸੀਂ ਹੁਣ ਕਾਰ ਦਾ ਲਾਇਸੈਂਸ ਦੇਵਾਂਗੇ ਤੇ ਤੂੰ ਉਹ ਚਲਾ ਸਕਦਾ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਨਾ ਕਿ ਜਿਵੇਂ ਜਿਵੇਂ, ਕਿਉਂਕਿ ਜਿਹੜੇ ਆਪਣੇ ਡਰੱਗ ਟੈਸਟ ਹੁੰਦੇ ਆ ਜਾਂ ਮੈਡੀਕਲ ਹੁੰਦੇ ਆ, ਇਹ ਤਾਂ ਆਏ ਹੀ ਰਹਿੰਦੇ ਆ। ਇਹ ਤਾਂ ਜਿਹੜੇ ਡਰਾਈਵਰ ਕੰਪਲਾਈਂਸ ਦੇ ਵਿੱਚ ਹੁੰਦਾ ਹੈ ਕਿ ਬਿਨਾਂ ਮੈਡੀਕਲ ਤੋਂ ਤੁਸੀਂ ਟਰੱਕ ਚਲਾ ਹੀ ਨਹੀਂ ਸਕਦੇ, ਚਾਹੇ ਤੁਹਾਡੇ ਕੋਲ 5 ਸਾਲ ਦਾ ਵੀ ਲਾਇਸੈਂਸ ਪਿਆ ਹੋਇਆ, ਤੇ ਜਿਹੜਾ ਤੁਹਾਡੇ ਕੋਲ ਮੈਡੀਕਲ ਹੈ ਉਹ ਤੁਹਾਨੂੰ ਜਾਣਾ ਹੀ ਪੈਂਦਾ। ਜਾਂ ਤੁਸੀਂ ਜੇ ਬਾਏ ਮੇਲ ਵੀ ਕਰਦੇ, ਮੈਨੂੰ ਲੱਗਦਾ ਵੈਸੇ ਉਹਨਾਂ ਨੇ ਬੰਦ ਕਰਤਾ, ਆਨਲਾਈਨ ਵੈਸੇ ਹੀ ਬੰਦ ਕਰਤਾ ਆ, ਹੁਣ ਤੁਸੀਂ ਆਪਣਾ ਜਮ੍ਹਾਂ ਕਰਾ ਹੀ ਨਹੀਂ ਸਕਦੇ। ਉਹਦੇ ਵਾਸਤੇ ਤੁਹਾਨੂੰ DMV ਜਾਣਾ ਪੈਣਾ ਤੇ DMV ਨੂੰ ਸਖਤ ਹਦਾਇਤਾਂ ਨੇ ਕਿ ਇਹ ਜਿਹੜੇ CDL ਇਹਨਾਂ ਕੋਲ ਵਾਪਸ ਲੈ ਕੇ ਤੇ ਇਹਨਾਂ ਨੂੰ ਕਾਰ ਦਾ ਲਾਇਸੈਂਸ ਦਿਓ। ਹੁਣ ਇਹ ਵੀ ਗੱਲ ਹੈਗੀ ਆ ਕਿ ਜਿਨ੍ਹਾਂ ਲੋਕਾਂ ਨੇ ਆਲਰੇਡੀ ਟੈਸਟ ਦਿੱਤੇ ਸੀਗੇ, ਉਹਨਾਂ ਦੇ CDL ਆਉਣੇ ਸੀਗੇ। ਹੁਣ ਇਹ ਨਹੀਂ ਪਤਾ ਕਿ ਉਹਨਾਂ ਨੂੰ CDL ਦੀ ਜਗ੍ਹਾ ਤੇ ਕਾਰ ਦੇ ਲਾਇਸੈਂਸ ਆਉਣੇ ਆ ਕਿ ਜਾਂ ਉਹਨਾਂ ਨੂੰ ਚਿੱਠੀ ਆ ਜਾਣੀ ਹੈ ਕਿ ਦੁਬਾਰਾ ਫਿਰ DMV ਆਓ ਤੇ ਕਾਰ ਦਾ ਲਾਇਸੈਂਸ ਜਿਹੜਾ ਉਹ ਲੈ ਕੇ ਜਾਓ। ਦੇਖੋ, ਲੋਕਾਂ ਵਾਸਤੇ ਬਹੁਤ ਵੱਡੀਆਂ ਮੁਸੀਬਤਾਂ ਖੜੀਆਂ ਹੋਣਗੀਆਂ ਔਰ ਸਭ ਤੋਂ ਵੱਡੀ ਮੁਸੀਬਤ ਜਿਹੜੀ ਹੈ ਉਹ DMVs ਦੇ ਜਿਹੜੇ EMPLOYEES ਨੇ ਉਹਨਾਂ ਵਾਸਤੇ ਸਿਰਦਰਦੀ ਖੜੀ ਹੋ ਗਈ ਹੈ ਕਿ ਉਹ ਕਰਨ ਤੇ ਕਰਨ ਕੀ, ਕਿਉਂਕਿ ਹਦਾਇਤਾਂ ਇੰਨੀਆਂ ਸਖਤ ਨੇ ਕਿ ਜੇ ਤੁਸੀਂ ਉਹ ਕੰਪਲਾਈਂਸ ਨਹੀਂ ਕਰਦੇ, ਤੁਸੀਂ ਆਪਣੀ ਜੌਬ ਗਵਾਉਂਦੇ ਆ। ਫਿਰ DMV ਦੇ ਉੱਤੇ ਜਿਹੜੇ ਫੰਡ ਹੁੰਦੇ ਆ, ਫੈਡਰਲ ਦੇ ਫੰਡ ਹੁੰਦੇ ਆ, ਜੇ ਉਹ ਇਸ ਕਾਨੂੰਨ ਨੂੰ ਲਾਗੂ ਨਹੀਂ ਕਰਦੇ, ਉਹਨਾਂ ਦੀਆਂ ਤਨਖਾਹਾਂ ਰੁਕਦੀਆਂ, ਉਹਨਾਂ ਦੇ ਫੰਡ ਰੁਕਦੇ ਆ, ਉਹਨਾਂ ਦਾ ਜੋ ਖਰਚਾ ਜਿਹੜਾ ਸਰਕਾਰ ਕਰਦੀ ਹੈ ਉਹ ਨਹੀਂ ਮਿਲਦਾ। ਸੋ ਇਸ ਕਰਕੇ ਲੈ ਦੇ ਕੇ ਇਹ ਜਿਹੜਾ ਕਾਨੂੰਨ ਹੈ ਇਸ ਟਾਈਮ ਲਾਗੂ ਹੋ ਚੁੱਕਿਆ ਆ। ਇਹਦੇ ਵਿੱਚ ਕੋਈ ਵੀ ਇਹੋ ਜਿਹੀ ਗੁੰਜਾਇਸ਼ ਨਹੀਂ ਹੈਗੀ ਕਿ ਹਾਂ ਵੀ ਇਹਦੀ ਜਗ੍ਹਾ ਤੇ ਆਹ ਹੋ ਜਾਊਗਾ, ਉਹ ਹੋ ਜਾਊਗਾ। ਬਸ ਇੱਕ ਦੋ ਗੱਲਾਂ ਹੈਗੀਆਂ ਜਿਹੜੀਆਂ ਆਪਾਂ ਪਿੱਛੇ ਵੀ ਕਰ ਚੁੱਕੇ ਆ ਕਿ ਉਹੀ ਡਰਾਈਵ ਕਰ ਸਕਦੇ ਆ ਜਿਨ੍ਹਾਂ ਦਾ ਵਰਕ ਪਰਮਿਟ ਵੀ ਤੇ ਲਾਇਸੈਂਸ ਵੀ ਦੋਨੋਂ ਵੈਲਿਡ ਨੇ, ਪਰ ਉਹ ਵੀ ਹਜੇ ਸਿਰਫ ਤੁਹਾਡੀ ਆਪਣੀ ਸਟੇਟ ਵਿੱਚ, ਕੈਲੀਫੋਰਨੀਆ ਦੇ ਵਿੱਚ। ਪਰ ਜਦੋਂ ਤੁਸੀਂ ਦੁਬਾਰਾ DMV ਵਾਪਸ ਜਾਣਾ ਆ ਆਪਣਾ ਲਾਇਸੈਂਸ ਰੀਨਿਊ ਕਰਾਉਣ ਲਈ ਜਾਂ ਆਪਣਾ ਮੈਡੀਕਲ ਜਿਹੜਾ ਆ ਉਹ ਰੀਨਿਊ ਕਰਾਉਣ ਲਈ, ਉਦੋਂ ਤੁਹਾਡਾ ਉਹਨਾਂ ਨੇ ਇਹ ਲਾਇਸੈਂਸ ਜਿਹੜਾ ਆ ਕੈਂਸਲ ਕਰ ਦੇਣਾ। ਸੋ ਇਸ ਕਰਕੇ ਖਬਰਾਂ ਚੰਗੀਆਂ ਨਹੀਂ ਆ ਰਹੀਆਂ। ਹਰ ਦਿਨ, ਹਰ ਰੋਜ਼ ਨਵੀਂ ਤੋਂ ਨਵੀਂ ਮੁਸੀਬਤ ਜਿਹੜੀ ਆ ਉਹ ਖੜੀ ਹੋ ਰਹੀ ਆ CDL ਵਾਸਤੇ, ਕੰਪਨੀਆਂ ਵਾਸਤੇ, ਇੰਸ਼ੋਰੈਂਸਾਂ ਵਾਸਤੇ, ਜਿਹੜੇ ਬ੍ਰੋਕਰਸ ਹੈਗੇ ਆ। ਦੇਖੋ, ਬ੍ਰੋਕਰਸ ਨੂੰ ਬਹੁਤ ਵੱਡਾ ਪੰਗਾ ਪੈਣਾ ਹੈ, ਕਿਉਂਕਿ ਅੱਗੇ ਡਰਾਈਵਰਸ ਆਮ ਅਵੇਲੇਬਲ ਸੀਗੇ ਲੋਡ ਚੱਕਣ ਵਾਸਤੇ, ਕਹਿ ਲਓ ਕਿ ਕਵਰ ਕਰਨ ਵਾਸਤੇ। ਇੱਕ ਹਾਕ ਮਾਰਦੇ ਸੀ ਤੇ 10 ਬੰਦੇ ਜਿਹੜੇ ਖੜੇ ਹੋ ਜਾਂਦੇ ਸੀ ਕਿ ਹਾਂਜੀ, ਮੈਨੂੰ ਲੋਡ ਚਾਹੀਦਾ, ਮੈਨੂੰ ਚਾਹੀਦਾ। ਹੁਣ ਦੇਖੋ ਵੀ ਹੁਣ ਇੱਕ ਹਾਕ ਵੱਜਣੀ ਹੈ ਤੇ ਇੱਕ ਬੰਦਾ ਵੀ ਖੜਾ ਨਹੀਂ ਹੋਣਾ। ਸੋ 10-10 ਲੋਡਾਂ ਪਿੱਛੇ 2-2 4-4 ਬੰਦੇ ਹੋਣੇ ਆ। ਸੋ ਉਹਨਾਂ ਨੂੰ ਕਿਹਨੇ ਕਵਰ ਅਪ ਕਰਨਾ ਆ? ਕਿਉਂਕਿ ਕੰਮ ਤਾਂ ਚੱਲ ਰਿਹਾ ਨਾ, ਸਮਾਨ ਇਧਰੋਂ ਉਧਰ ਜਾ ਰਿਹਾ ਹੈ, ਸਟੇਟਾਂ ਵਿੱਚ ਮੂਵ ਹੋ ਰਿਹਾ ਹੈ, ਤੇ ਜਦੋਂ ਹੁਣ ਤੁਹਾਡੇ ਬੰਦਿਆਂ ਦੀ ਨਫਰੀ ਘਟ ਗਈ, ਤੁਹਾਡੇ ਲੋਡ ਕਿਹਨੇ ਕਵਰ ਕਰਨੇ? ਲੋਡ ਮਹਿੰਗੇ ਵੀ ਹੋਣਗੇ, ਡਿਲੇ ਵੀ ਹੋਣਗੇ, ਚੀਜ਼ਾਂ ਖਰਾਬ ਵੀ ਹੋਣਗੀਆਂ, ਜਿਹੜੇ ਵੱਡੇ ਵੱਡੇ ਵੇਅਰ ਹਾਊਸ ਹੈ ਉਹਨਾਂ ਦੇ ਕੋਲ ਵੀ ਪੰਗੇ ਖੜੇ ਹੋਣਗੇ, ਚੀਜ਼ਾਂ ਮਹਿੰਗੀਆਂ ਹੋਣਗੀਆਂ, ਮਹਿੰਗਾਈ ਤਾਂ ਵਧਣੀ ਵਧਣੀ ਹੈ ਨਾ। ਤੇ ਮੈਨੂੰ ਲੱਗਦਾ ਕਿ ਇਨਫਲੇਸ਼ਨ ਦਾ ਵੀ ਡਰ ਹੈਗਾ ਕਿ ਜਿਹੜਾ ਜੇ ਮਹਿੰਗਾਈ ਵੱਧਦੀ ਹੈ ਤਾਂ ਉਹਦੇ ਨਾਲ ਹੋਰ ਵੀ ਪੰਗੇ ਖੜੇ ਹੋ ਸਕਦੇ ਆ। ਪਰ ਹਾਲ ਦੀ ਘੜੀ ਵਿੱਚ ਇਹ ਜਿਹੜੀਆਂ ਖਬਰਾਂ ਆ ਉਹ ਕੋਈ ਰਿਆਇਤ ਵਾਲੀਆਂ ਨਹੀਂ ਹੈਗੀਆਂ, ਚੰਗੀਆਂ ਨਹੀਂ ਹੈਗੀਆਂ। ਸੋ ਬਹੁਤ ਕੁਝ ਜਿਹੜਾ ਉਹ ਬਦਲਣ ਵਾਲਾ ਹੈ ਹਜੇ। ਅਜੇ ਤਾਂ ਸ਼ੁਰੂਆਤ ਹੋਈ ਹੈ, ਬਹੁਤ ਕੁਝ ਬਦਲਣਾ ਆ, ਬੜੇ ਵੱਡੇ ਚੇਂਜਸ ਆਉਣੇ ਆ।
ਇਸ ਕਰਕੇ ਬਾਈ ਸਾਰੇ ਸਤਰਕ ਰਵੋ, ਜੋ ਵੀ ਤੁਹਾਡੇ ਕੋਈ ਡਾਕੂਮੈਂਟ ਹੈਗੇ ਨੇ ਉਹਨਾਂ ਨੂੰ ਕੰਪਲੀਟ ਕਰਕੇ ਰੱਖੋ। ਤੇ ਨੰਬਰ 2 ਤੇ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕੰਪਲਾਈਂਸ ਵਿੱਚ ਨਹੀਂ ਆਉਂਦੇ, ਰੈਦਰ ਦੈਨ ਕਿ ਤੁਹਾਨੂੰ ਕੋਈ ਤੁਹਾਡਾ ਲਾਇਸੈਂਸ ਤੁਹਾਡਾ ਰੋਕ ਕੇ ਰਿਵੋਕ ਕਰੇ, ਉਸ ਤੋਂ ਪਹਿਲਾਂ ਤੁਸੀਂ ਆਪ ਉਹਦੇ ਤੇ ਜੋ ਵੀ ਕਾਰਵਾਈ ਕਰਨਾ ਚਾਹੁੰਦੇ ਆ ਆਪਣੇ ਵਕੀਲ ਦੇ ਨਾਲ ਗੱਲ ਕਰਕੇ ਤੇ ਉਹ ਤੇ ਕਾਰਵਾਈ ਕਰੋ, ਤੇ ਜੋ ਤੁਸੀਂ ਉਹ ਅੱਗੇ ਸਲਾਹ ਮਿਲਦੀ ਹੈ ਉਸ ਹਿਸਾਬ ਨਾਲ ਚੱਲੋ। ਪਰ ਹਾਲ ਦੀ ਘੜੀ ਜਿਹੜਾ ਇਸ ਟਾਈਮ CDL ਦੇ ਉੱਪਰ ਸਖਤਾਈ ਜਿਹੜੀ ਹੈ ਉਹ 100% ਸ਼ੁਰੂ ਹੋ ਚੁੱਕੀ ਹੈ ਚਾਰੇ ਪਾਸਿਓਂ। ਇਹ ਨਹੀਂ ਇਕੱਲਾ DMV ਵਾਲੇ ਪਾਸਿਓਂ, ਤੁਹਾਨੂੰ ਡਰੱਗ ਟੈਸਟ ਵਾਲੇ ਪਾਸਿਓਂ ਵੀ, ਤੁਹਾਨੂੰ ਜਿਹੜੇ ਕੰਪਨੀਆਂ ਦੇ ਕੰਪਲਾਈਂਸ ਹੈਗੀਆਂ ਨੇ, ਜਿਹੜੇ ਡਰੱਗ ਟੈਸਟ ਵਾਲੇ ਹੁੰਦੇ ਆ ਉਧਰੋਂ ਵੀ, ਤੁਹਾਨੂੰ ਮੈਡੀਕਲ ਦੇ ਪੱਖੋਂ ਵੀ, ਤੁਹਾਨੂੰ ਜਿਹੜਾ ਇੰਸ਼ੋਰੈਂਸ ਕੰਪਨੀਆਂ ਆ ਉਹਨਾਂ ਵੱਲੋਂ ਵੀ ਇਹ ਹਦਾਇਤਾਂ ਜਾਰੀ ਹੋ ਚੁੱਕੀਆਂ ਆ ਕੰਪਨੀਆਂ ਨੂੰ ਕਿ ਜਿਹੜੇ ਵੀ CDL ਨਾਨ ਕੰਪਲਾਈਂਸ ਹੈਗੇ ਆ ਉਹਨਾਂ ਨੂੰ ਅਸੀਂ ਲੋਡ ਨਹੀਂ ਦਿਆਂਗੇ।
ਜੀ ਜੀ ਜੀ
ਇਸ ਕਰਕੇ ਸਾਨੂੰ ਉਹ ਡਰਾਈਵਰ ਦਿਓ ਇੰਸ਼ੋਰੈਂਸ ਵਾਸਤੇ ਜਿਨ੍ਹਾਂ ਦੇ ਕੋਲ ਡੋਮਿਸਾਈਲ ਡਾਕੂਮੈਂਟ ਹੈਗੇ ਆ। ਸੋ ਹੁਣ ਦੇਖੋ ਸਾਰਾ ਕੁਝ ਦਿਨਾਂ ਦੇ ਵਿੱਚ ਬਦਲ ਗਿਆ। ਅਜੇ ਕੱਲ ਆਪਾਂ ਕੀ ਗੱਲਾਂ ਕਰਦੇ ਪਏ ਸੀਗੇ ਕਿ ਇਮੀਗ੍ਰੇਸ਼ਨ ਦੀਆਂ ਰੇਡਾਂ ਹੋ ਰਹੀਆਂ, ਬੰਦੇ ਫੜੇ ਜਾ ਰਹੇ ਆ, ਪਰ ਅੱਜ ਹੁਣ ਸਾਰਾ ਕੁਝ ਤਾਣਾ ਬਾਣਾ ਜਿਹੜਾ CDL ਦੇ ਉੱਪਰ ਜਿਹੜਾ ਸ਼ੁਰੂ ਹੋ ਗਿਆ, ਕਿਉਂਕਿ ਇਹ ਅਮਰੀਕਾ ਦੀ ਬੈਕਬੋਨ ਹੈਗੀ ਆ ਟਰੱਕਿੰਗ, ਤੇ ਟਰੱਕਿੰਗ ਜੇ ਨਹੀਂ ਮੂਵ ਹੁੰਦੀ ਤਾਂ ਸਮਝ ਲਓ ਅਮਰੀਕਾ ਜਿਹੜਾ ਆ ਉਹ ਖਲੋ ਗਿਆ।